ਉਹ ਗੁਰੂ ਨਾਨਕ ਦੇਵ ਜੀ ਦੇ ਪਾਵਨ ਬਚਨ ਕਿ ਜੋ ਤਉ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਤੇ ਸਿੱਖ ਧਰਮ ਦੀ ਜਾਂ ਸਿੱਖ ਧਰਮ ਤੇ ਚੱਲਣ ਵਾਲੇ ਜਿਹੜੇ ਪਾਂਧੀ ਦੇ ਲਈ ਪਹਿਲੀ ਸ਼ਰਤ ਹੀ ਇਹ ਆ ਕਿ ਜੇ ਤੂੰ ਇਸ ਮਾਰਗ ਤੇ ਚੱਲਣਾ ਹੈ ਨਾ, ਤੇ ਤੈਨੂੰ ਆਪਣਾ ਸੀਸ ਤਲੀ ਤੇ ਰੱਖਣਾ ਪੈਣਾ। ਮਤ ਸੋਚਿਓ ਕਿ ਅਸੀਂ ਸੀਸ ਤਲੀ ਤੋਂ ਰੱਖਣ ਤੋਂ ਬਿਨਾਂ ਸਿੱਖੀ ਸਿਧਾਂਤਾਂ ਤੇ ਪੂਰੇ ਉਤਰ ਸਕਦੇ ਹਾਂ। ਨਹੀਂ ਉਤਰ ਸਕਦੇ, ਕਿਉਂਕਿ ਸਿੱਖੀ ਸੱਚ ਦੀ ਗੱਲ ਕਰਦੀ ਹੈ। ਸਿੱਖੀ ਸਾਨੂੰ ਅਣਖ ਗੈਰਤ ਦੇ ਨਾਲ ਜਿਉਣਾ ਸਿਖਾਉਂਦੀ ਹੈ। ਤੇ ਜਿਹੜਾ ਬੰਦਾ ਸੱਚ ਦੇ ਮਾਰਗ ਤੇ ਚੱਲੇਗਾ, ਕਿਉਂ ਨਹੀਂ ਉਹਦੇ ਰਾਹ ਦੇ ਵਿੱਚ ਮੁਸ਼ਕਲਾਂ ਆਉਣਗੀਆਂ? ਕਿਉਂ ਨਾ ਸਾਰਾ ਸਮਾਜ ਜਿਹੜਾ ਵਿਕਾਰਾਂ ਦੇ ਵਿੱਚ ਗਰਸਿਆ ਹੋਇਆ, ਜਿਹੜਾ ਝੂਠ ਦੇ ਨਾਲ ਜੁੜਿਆ ਹੋਇਆ, ਕਿਉਂ ਨਾ ਉਹਦਾ ਦੁਸ਼ਮਣ ਬਣੇਗਾ? ਕਿਉਂ ਨਾ ਉਹਨੂੰ ਸ਼ਹਾਦਤ ਪ੍ਰਵਾਨ ਕਰਨੀ ਪਵੇਗੀ, ਕਰਨੀ ਪਈ। ਇਸ ਲਈ ਸਤਿਗੁਰਾਂ ਜੀ ਨੇ ਪਹਿਲੀ ਤੇ ਮੁੱਢਲੀ ਸ਼ਰਤ ਰੱਖੀ ਹੈ ਕਿ ਸਿੱਖ ਨੇ ਜੇ ਸਿੱਖ ਧਰਮ ਦੇ ਮਾਰਗ ਤੇ ਆਉਣਾ ਹੈ ਨਾ, ਤੇ ਸੀਸ ਤਲੀ ਤੇ ਰੱਖਣਾ ਪੈਣਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਉਹੀ ਬਚਨ ਦੁਹਰਾਏ ਨੇ ਜਿਹੜੇ ਕਦੇ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤੇ ਸਨ ਕਿ ਜੋ ਤਉ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਜਿਹੜੀ ਖੇਡ ਖੇਡਣ ਦੀ ਗੱਲ ਕੀਤੀ ਹੈ ਨਾ, ਜੋ ਤਉ ਪ੍ਰੇਮ ਖੇਲਣ ਕਾ ਚਾਓ ਸ਼ਬਦ ਨਾਲ।